ਅੱਜ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਵੱਲੋਂ ਸਮਰਾਲਾ ਸ਼ਹਿਰ ਦੀਆਂ ਖਸਤਾ ਹਾਲਤ ਸੜਕਾਂ ਨੂੰ ਦੇਖਦੇ ਹੋਏ ਉਟਾਲਾ ਤੋਂ ਪਿੰਡ ਬਾਲਿਓ ਤੱਕ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਬੰਦ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿয়ালਪੁਰ ਨੇ ਦੱਸਿਆ ਕਿ ਕੁਝ ਸਮੇਂ ਪਹਿਲਾਂ ਭਾਰੀ ਬਰਸਾਤ ਆਉਣ ਕਾਰਨ ਸ਼ਹਿਰ ਦੀਆਂ ਸੜਕਾਂ ਟੁੱਟ ਗਈਆਂ ਸਨ। ਪਰ ਉਹਨਾਂ ਸੜਕਾਂ ਦੀ ਮੁਰੰਮਤ ਮਿਆਦ ਅਗਲੇ ਸਾਲ ਤੱਕ ਸੀ। ਪਾਰ ਸ਼ਹਿਰ ਵਾਸੀਆਂ ਦੀਆਂ ਦਿੱਕਤ ਪਰੇਸ਼ਾਨੀਆਂ ਨੂੰ ਦੇਖਦੇ ਹੋਏ 1 ਸਾਲ ਪਹਿਲਾਂ ਹੀ ਲੋਕਾਂ ਨੂੰ ਰਾਹਤ ਦਿਵਾਉਣ ਲਈ ਪਿੰਡ ਉਟਾਲਾ ਤੋਂ ਪਿੰਡ ਬੱਲਿਓ ਤੱਕ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਇਸ ਉੱਪਰ ਕਰੀਬ 6 ਕਰੋੜ ਰੁਪਏ ਲਾਗਤ ਆਵੇਗੀ। ਉਹਨਾਂ ਇਹ ਵੀ ਕਿਹਾ ਕਿ ਇਸ ਤੋਂ ਬਾਅਦ ਰਚਾਵਾਂ, ਬੀਜਾਂ ਸੜਕ ਹੈ ਜਿਸ ਉੱਪਰ ਭਾਰੀ ਬਰਸਾਤਾਂ ਕਾਰਨ ਟੋਏ ਪਏ ਹਨ। ਉਸ ਦਾ ਵੀ ਪੈਚ ਵਰਕ ਸ਼ੁਰੂ ਹੋ ਜਾਵੇਗਾ। ਸਮਰਾਲਾ ਤੋਂ ਲਖਵਿੰਦਰ ਸਿੰਘ ਕਤਰੀ ਦੀ ਰਿਪੋਰਟ ਜਿਹੜੀ 메ਨ ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆ ਪਾਨੂੰ ਪਤਾ ਹੀ ਐ ਵੀ ਜੋ ਪਿਛੇ ਜਿਹੜਾ ਆ ਪੰ ਕੰਮ ਕਰਾਇਆ ਸੀਗਾ ਮਸ਼ੂੜਾ ਰੋਡ ਤੋਂ ਲੈ ਕੇ 메ਨ ਸਮਰਾਲਾ ਰੋਡ ਆ ਜਿਹੜਾ ਮਸ਼ੂੜਾ ਵਾਲੀ ਸੜਕ ਉਤੋਂ ਬਾਅਦ ਜਿਹੜਾ ਸਮਰਾਲਾ ਦਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਹੈ ਨਾ ਉਤੋਂ ਬਾਅਦ 메ਨ ਬਾਜ਼ਾਰ ਰਹਿ ਗਿਆ ਤੇ ਬਾਕੀ ਹਟਾਂ ਵਾਲੇ ਪਾਸੇ ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਆ ਵੀ ਸਿਤੂ-ਸਿਤੂ ਦੀ ਸ਼ਰਤ ਬਣ ਗਈ ਕਿ ਜਿਆਦਾ ਤੋਂ 10-15 ਦਿਨਾਂ ਤੱਕ ਲੇਖੀ ਇੱਕੋ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸ਼ਰਤ ਨੂੰ ਦੀ ਬਣਨੀ ਹੈਗੀ ਨਹੀਂ ਤੇ ਸਾਨੂੰ ਰੀਕ ਕਰਨੀ ਪਈ ਸੀ ਲਗਭਗ ਮਾਰਚ ਤੱਕ ਦੀ ਤੇ ਅੱਜ ਇਹ ਜਿਹੜਾ ਸ਼ਰਕਾ ਜਿਹੜਾ ਅੱਜ ਇਹਦਾ ਕੰਮ ਸ਼ੁਰੂ ਹੋਣ ਲੱਗਿਆ ਮੈਂ ਮੁਬਾਕਕਤ ਵੀ ਦਿੰਦਾ ਸਹਿਰ ਵਸੇ ਨੂੰ ਕਿ ਜਦੋਂ ਵੀ ਹੁਣ ਸ਼ਰਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸ਼ਰਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਹੈ ਤੇ ਜਲਦੀ ਕਰਮ ਜਿਹੜਾ ਪੂਰਾ ਕਰ ਦਵਾਂਗੇ ਇਹ ਸਮਰਾਲੇ ਦੀ ਹਦੂਦ ਪੁੱਛਿਆ ਜਿਹੜੀ ਉਹੀ ਕਰ ਰਹੇ ਆ ਜੇ ਸਮਰਾਲੇ ਤੋਂ ਬਾਹਰ ਨੂੰ ਨਹੀਂ ਆਇਆ ਨਹੀਂ ਸਮਰਾਲੇ ਦੀ ਹਦੂਦ ਇਹ ਕਿਸ ਤਰ੍ਹਾਂ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਨ੍ਹਾਂ ਆਪਣੇ ਜੇ ਮਸਟ ਬੈਲਗਰੀਆ ਟਾੜ ਵਾਲੀ ਸਾਈਡ ਤਾਂ ਲਗਭਗ ਉਹ ਜਿਹੜਾ ਸੈਕੰਡਰੀ ਸਕੂਲ ਆ ਉੱਥੇ ਤੱਕੇ ਛੜ ਕੇ ਸਾਰੀ ਵੀ ਸਾਰੀ ਬਣਨੀ ਹੈ ਮਸਵੜਾ ਰੋਡ ਤੋਂ ਕਿੱਥੇ ਤੋਣੀ ਹੈ ਮਸਵੜਾ ਰੋਡ ਦੇ ਵਿੱਚ ਜਿੱਮੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਵੀ ਸੜਕ ਰਹਿੰਦੀ ਆ ਉਹ ਸਾਰੀ ਸਾਰੀ ਪੂਰੀ ਸਾਰੀ ਬਰਡਰੀ ਵਿੱਚ ਪ ਨਹੀਂ ਇਹ ਸਾਰੀ ਸੜਕ ਨਵੀਂ ਬਣ ਲਗੀ ਆ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਕੋਈ ਤਿਆਰੀ ਹੈ ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀ ਹੈਗੀਆਂ ਨੇ ਜੇ ਮੈਂ ਬੱਲਕਰਾ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਡ ਆ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਝ ਕੁ ਟੋਏ ਪਏ ਨੇ ਕਿ ਉਹ ਬਸਤਾ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਆ ਉਹਦਾ ਪੈਚ ਵਰਕ ਕਰਵਾਉਣਾ ਜੀ ਲੜਦੇ ਜੀ ਜਿਹੜੀ ਮੇਨ ਬਾਜ਼ਾਰ ਦੇ ਵਿੱਚ ਸੜਕ ਰਹਿ ਗਈ ਆਪਾਂ ਨੂੰ ਪਤਾ ਹੀ ਆ ਵੀ ਜਿਹ ਪਿੱਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਸ਼ੂੜਾ ਰੋਡ ਤੋਂ ਲੈ ਕੇ ਮੇਨ ਸਮਰਾਲਾ ਰੋਡ ਆ ਜਿਹੜਾ ਮਛੋੜ ਵਾਲੀ ਸੜਕ ਉਹ ਤੋਂ ਬਾਅਦ ਜਿਹੜਾ ਸਮਰਾਲਾ ਵਾਲਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਨਾ ਉਹ ਤੋਂ ਬਾਹਰ 메ਨ ਬਾਜ਼ਾਰ ਰਹਿ ਗਿਆ ਤੇ ਬਾਕੀ ਹਟਾਲ ਵਾਲੇ ਪਾਸੇ ਇਹ ਸਾਰੀ ਜਿਹੜੀ ਸੜਕ ਦਾ ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ ਤੇ ਵਾਸਤੇ 6 ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜੂਗਾ ਕਿਉਂਕਿ ਸਾਨੂੰ ਵੀ ਇਹ ਵੀ ਸਿਤੂ-ਸਿਤੂ ਦੀ ਸੜਕ ਬਣ ਜੂਗੀ ਕਿਉਂਕਿ ਜਿਆਦਾ ਤੋਂ 10-15 ਦਿਨਾਂ ਤੱਕ ਲੇਕੀ ਇੱਕ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸੜਕ ਨੂੰ ਦੀ ਬਣਨੀ ਹੈਗੀ ਨਹੀਂ ਤੇ ਸਾਨੂੰ ਰੀਕ ਕਰਨੀ ਪਈ ਸੀ ਲਗਭਗ ਮਾਰਚ ਤੱਕ ਦੀ ਦੇ ਅੱਜ ਇਹ ਜਿਹੜਾ ਸੜਕਾ ਜਿਹੜਾ ਅ ਅੱਜ ਜਿਹਦਾ ਕੰਮ ਸ਼ੁਰੂ ਹੋਣ ਲੱਗਿਆ ਮੈਂ ਮੁਬਾਰਕਬਾਦ ਵੀ ਦਿੰਦਾ ਸ਼ਹਿਰ ਵਾਸੀਆਂ ਨੂੰ ਕਿ ਜਦੋਂ ਵੀ ਹੁਣ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ ਇਸ ਦੇ ਵਿੱਚ ਤੇ ਟਾਈਮ ਸਰ ਸੜਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਆ ਤੇ ਜਲਦੀ ਕੰਮ ਜਿਹੜਾ ਪੂਰਾ ਕਰ ਦਵਾਂਗੇ ਇਹ ਸਮਰਾਲੇ ਦੀ ਹਦੂਦ ਤੋਂ ਜਿਹੜੀ ਉਹੀ ਕਰ ਰਹੇ ਆ ਜਾਂ ਸਮਰਾਲੇ ਤੋਂ ਬਾਹਰ ਨੂੰ ਨਹੀਂ ਸਮਰਾਲੇ ਦੀ ਹਦੂਦ ਦੇ ਇੱਕ ਹਿਸਾ ਦੇ ਲੱਗਦਾ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਜਿਹੜਾ ਆਪਣੇ ਜੇ ਮਸਟ ਅਪੈਲ ਕਰੀਏ ਟਾਣ ਵਾਲੀ ਸਾਈਡ ਤਾਂ ਲਗਭਗ ਉਹ ਜਿਹੜਾ ਸੈਕਲਰ ਹਾਰ ਸਕੂਲ ਆ ਉੱਛੇ ਦੱਕੇ ਛੱਡ ਕੇ ਸਾਰੀ ਵੀ ਸਾਰੀ ਬਣਨੀ ਹੈ ਮਾਸ਼ਵਾਲਾ ਰੋਡ ਦੇ ਵਿੱਚ ਜਿੱਥੇ ਬਣਾਈ ਹੈ ਮਾਸ਼ਵਾਲਾ ਰੋਡ ਦੇ ਵਿੱਚ ਜਿੱਦੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ ਜਿੰਨੀ ਵੀ ਸੜਕ ਰਹਦੀ ਹੈ ਉਹ ਸਾਰੀ ਸਾਰੀ ਪੂਰੀ ਨਹੀਂ ਨਹੀਂ ਇਹ ਸਾਰੀ ਸੜਕ ਨਵੀਂ ਬਣ ਲਗੀ ਹੈ ਤੇ ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਚੱਲ ਰਿਹਾ ਹੈ ਇਹ ਤੋਂ ਬਗੈਰ ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀ ਹੈਗੀਆਂ ਨੇ ਜੇ ਮੈਂ ਗੱਲ ਕਰਾਂ ਚਾਵਾ ਰੋਡ ਦੀ ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਅਡ ਹੈ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਹੈ ਤੇ ਕੁਛ ਕੁ ਟੋਏ ਪਏ ਨੇ ਕਿ ਉਹ ਬਸੱਤਾ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਆ ਉਹਦਾ ਪੈਚ ਵਰਕ ਕਰਵਾਉਣਾ ਜੀ ਨਾਲ ਦੇਣਾ